ਕਿਵੇਂ ਹੋ ਜੀ ਸਾਰੇ? ਅੱਜ ਇੰਸਟਾਗ੍ਰਾਮ ਤੋਂ ਲੈ ਕੇ ਆਏ ਆ ਇੱਕ ਡਾਂਸਰ, ਇੱਕ ਭੰਗੜੇ ਵਾਲਾ ਤੇ ਇੱਕ ਨਵੀਂ ਵਿਆਹੀ ਜੋੜੀ। ਪਹਿਲਾਂ ਵੇਖਾਂਗੇ ਰੀਲਾਂ ਤੇ ਫਿਰ ਪੜਾਂਗੇ ਢਿੱਡੀ ਪੀੜਾਂ ਪਾਉਣ ਵਾਲੇ ਕਮੈਂਟ। ਵੀਡੀਓ ਐਂਡ ਤੱਕ ਜਰੂਰ ਵੇਖਿਓ ਤੇ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਜਰੂਰ ਕਰਿਓ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਚਲੋ ਸ਼ੁਰੂ ਕਰਦੇ ਹਾਂ। ਭਾਈ ਜਿਵੇਂ ਤੂੰ ਉਂਗਲਾਂ ਮਾਰਦਾ, ਕੁੜੀ ਅੰਨੀ ਕਰ ਦੇਣੀ ਆ ਤੂੰ। ਭਾਈ ਇਹਦੇ ਨਾਲੋਂ ਨਸ਼ਿਆਂ 'ਚ ਪੈ ਜਾ, ਚੰਗਾ ਰਹੇਗਾ। ਭਾਈ ਬਹੁਤ ਵਧੀਆ ਵੀਡੀਓ ਬਣਾਈ ਆ, ਪਲੀਜ਼ ਅੱਗੇ ਤੋਂ ਨਾ ਬਣਾਈ। ਜਿਹੜੀ ਵੀ ਗੰਦੀ ਗਾਲ ਆਉਂਦੀ ਹੈ ਨਾ ਤੈਨੂੰ, ਉਹ ਆਪਣੇ ਆਪ ਨੂੰ ਹੀ ਕੱਢ ਲਾ। ਭਾਈ ਤੂੰ ਕੋਈ ਗਲਤ ਕਦਮ ਹੀ ਚੱਕ ਲਾ। ਸਭ ਤੋਂ ਵਧੀਆ ਐਕਟਿੰਗ ਗਮਲੇ ਨੇ ਕੀਤੀ। ਗਮਲੇ 'ਚ ਪਾਣੀ ਹੋਊ, ਨੱਕ ਡੋਬ ਕੇ ਮਰ ਜਾ। ਬਾਈ ਇਹਦੇ ਨਾਲੋਂ ਗਮਲਿਆਂ 'ਚ ਪਾਣੀ ਪਾ ਲਾ, ਚੰਗਾ ਰਹੇਗਾ। ਬਹੁਤ ਔਖੇ ਸਟੈਪ ਕਰਦਾ ਬਾਈ, ਇਹ ਤਾਂ ਕਾਪੀ ਵੀ ਨਹੀਂ ਹੋਣੇ ਕਿਸੇ ਤੋਂ। ਬਹੁਤ ਵਧੀਆ ਵੀਰ, ਨਾ ਤੈਨੂੰ ਭੰਗੜਾ ਆਉਂਦਾ ਨਾ ਸ਼ਰਮ। ਆਪ ਸਿਲੈਕਟ ਹੋ ਸ਼ੋਅ ਮੇ ਟੈਂਟ ਲਗਾਨੇ ਕੇ ਲਈ।
ऐसा मत करो मेरी जान, लाइफ में कुछ अच्छा करो यार।
ਸਿੱਧਾ ਰਾਮਲੀਲਾ ਤੂੰ ਕਰ ਲੈ। ਲੋਕਾਂ ਦਾ ਗੁੱਸਾ ਨਹੀਂ ਕਰੀਦਾ, ਇਹ ਤਾਂ ਬੋਲਦੇ ਰਹਿੰਦੇ ਨੇ, ਪਰ ਮੈਂ ਲੋਕਾਂ ਨਾਲ ਹੀ ਹਾਂ। ਇੰਨਾ ਛੋਟਾ ਪਫ ਕਿਉਂ ਬਣਾਇਆ? ਥੋੜਾ ਵੱਡਾ ਬਣਾਉਣਾ ਸੀ ਜਿਹੜਾ ਦਿਸੇ ਵੀ ਕਿਸੇ ਨੂੰ। ਇਹ ਤਾਂ ਕਿਸੇ ਨੂੰ ਦਿਸਦਾ ਵੀ ਨਹੀਂ ਵੀ ਪਫ ਬਣਿਆ ਕਿ ਨਹੀਂ। ਭੈਣ ਪਫ ਪਰਾਂ ਕਰ ਲਾ, ਵੀਰ ਦਾ ਮੂੰਹ ਤਾਂ ਦੇਖ ਲੈਣ ਦੇ। ਤੇਰੇ ਸਿਰ ਜਿੱਡਾ ਤਾਂ ਮੂੰਹ ਆ ਮੁੰਡੇ ਦਾ। ਭੈਣੇ ਭਲਾ ਪਫ ਦੀ ਰੈਸਪੀ ਤਾਂ ਅਪਲੋਡ ਕਰ। ਟੈਂਟ ਕਿੱਥੋਂ ਲਵਾਇਆ? ਪਹਿਲਾਂ ਪਫ ਆਇਆ ਕਿ ਤੁਸੀਂ ਆਏ? ਇਸ ਵੀਡੀਓ 'ਚ ਬਸ ਇੰਨਾ ਹੀ। ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇਦਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।